ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਸਹਿਜ ਪਾਠ ਸੇਵਾ ਵੱਲੋਂ Maharaja Ranjit Singh senior secondary school Tarn Taran ਵਿਖੇ ਸਹਿਜ ਪਾਠ ਗੁਰਬਾਣੀ ਉਚਾਰਨ ਮੁਕਾਬਲੇ ਕਰਵਾਏ ਜਾ ਰਹੇ ਹਨ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਸਾਰੇ ਸਾਡੇ ਕੋਲ ਸਕੂਲ ਆਏ ਹਨ। ਸਾਡੇ ਕੋਲ ਇੱਕ ਬੜਾ ਹੀ ਪਿਆਰਾ ਸਕੂਲ, ਕੀ ਨਾਮ ਹੈ ਜੀ ਸਕੂਲ ਦਾ? ਲਿਟਲ ਫਲਾਵਰ ਸਕੂਲ ਖਹਿਰਾ ਤਰਨਤਾਰਨ ਤੋਂ ਸਾਡੇ ਕੋਲ ਵਿਦਿਆਰਥੀ ਆਏ ਨੇ। ਇਹ ਉਹ ਵਿਦਿਆਰਥੀ ਨੇ ਜਿਨ੍ਹਾਂ ਨੇ ਸਤਿਗੁਰ ਦੀ ਕਿਰਪਾ ਨਾਲ, ਅਕਾਲ ਪੁਰਖ ਦੀ ਬਖਸ਼ਿਸ਼ ਨਾਲ, ਸਤਿਗੁਰ ਕੀ ਜਿਸਨੋ ਮਤ ਆਵੈ ਸੋ ਸਤਿਗੁਰ ਮਾਹੇ ਸਮਾਨਾ, ਇਹੋ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰਨਾਮਾ। ਜੀਉ ਮਤਲਬ ਅੰਦਰੋਂ ਪਿਆਰ ਕਰਦੇ ਨੇ, ਇਕੱਲਾ ਮੱਥਾ ਨਹੀਂ ਟੇਕਦੇ, ਮਹਾਰਾਜ ਦੀ ਬਾਣੀ ਨੂੰ ਆਪਣੇ ਹਿਰਦੇ 'ਚ ਵਸਾਉਂਦੇ ਨੇ। ਇਹ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੇ ਘੱਟੋ ਘੱਟ ਇੱਕ ਵਾਰੀ ਸਹਿਜ ਪਾਠ ਸੰਪੂਰਨ ਕਰ ਲਿਆ ਹੋਇਆ ਹੈ ਔਰ ਅਗਾਂਹ ਇਹਨਾਂ ਨੇ ਸ਼ੁਰੂ ਕੀਤਾ। ਇਹਨਾਂ ਦੇ ਅੰਦਰ ਕੀ ਇਹਨਾਂ ਦੇ ਅੰਦਰ ਬਦਲਾਵ ਆਇਆ ਜ਼ਿੰਦਗੀ 'ਚ ਔਰ ਇਹਨਾਂ ਨੇ ਕੀ ਮਹਿਸੂਸ ਕੀਤਾ ਸਹਿਜ ਪਾਠ ਕਰਕੇ? ਗੂੰਗਾ ਗੁੜ ਖਾ ਕੇ ਦੱਸ ਤਾਂ ਨਹੀਂ ਸਕਦਾ ਪਰ ਮੁਸਕਰਾ ਸਕਦਾ। ਉਹ ਮੁਸਕਰਾਹਟ ਜਿਹੜੀ ਥੋੜ੍ਹੀ ਜਿਹੀ ਹੈ, ਅੱਜ ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂ ਭੈਣ ਜੀ, ਆਪ ਜੀ ਦਾ ਨਾਮ?
ਰਾਜਵੀਰ ਕੌਰ।
ਤੇ ਆਪ ਜੀ ਸਕੂਲ ਵਿੱਚ ਕਿੰਨੇ ਕੁ ਵਿਦਿਆਰਥੀ ਸਹਿਜ ਪਾਠ ਕਰ ਰਹੇ ਨੇ?
ਸਾਡੇ ਸਕੂਲ ਵਿੱਚ ਇਹ ਤੋਂ ਇਲਾਵਾ ਵੀਹ ਪੱਚੀ ਬੱਚੇ ਹੋਰ ਨੇ ਰੋਜ਼ ਹਾਂਜੀ ਛੋਟੇ ਹਾਂਜੀ।
ਸਹਿਜ ਪਾਠ ਕਰ ਰਹੇ ਨੇ। ਵਾਹ ਜੀ ਵਾਹ। ਆਪ ਜੀ ਵੀ ਸਹਿਜ ਪਾਠ ਕਰਦੇ ਹੋ? ਅਹ ਕਿੰਨੀ ਕੁ ਦੇਰ ਤੋਂ ਸਹਿਜ ਪਾਠ ਕਰਦੇ ਪਏ ਹੋ?
ਮੈਂ ਜਦੋਂ ਖੁਦ ਸਟੂਡੈਂਟ ਸੀਗੀ ਉਸ ਸਮੇਂ ਜਿਵੇਂ ਇੱਦਾਂ ਕੋਆਰਡੀਨੇਟਰ ਸਕੂਲ ਆਉਂਦੇ ਸੀ ਉਦੋਂ ਦੇ ਪਾਠ ਸ਼ੁਰੂ ਹੋਏ ਆ। ਆਈ ਥਿੰਕ ਛੇਵੀਂ ਸੱਤਵੀਂ ਕਲਾਸ ਹੋਏਗੀ ਜਦੋਂ ਤੋਂ ਮੈਂ ਸਟਾਰਟ ਕੀਤਾ।
ਵਾਹ ਜੀ ਵਾਹ, ਵਾਹ ਜੀ ਵਾਹ। ਕੀ ਸਕੂਲ ਦਾ ਨਾਮ ਸੀ ਤੁਹਾਡੇ?
ਅਤੇ ਮੇਰੇ ਸਕੂਲ ਦਾ ਨਾਮ Shri Guru Arjan Dev senior secondary school girls school Mata Ganga school ਜਿਹਨੂੰ
ਹਾਂ ਬਿਲਕੁਲ, ਉਹਦੇ ਨਾਲ ਦਾਸ ਉੱਥੇ ਜਾਂਦਾ ਰਿਹਾ, ਭਾਈ ਹੀਰਾ ਸਿੰਘ ਜੀ ਵੀ ਆਉਂਦੇ ਰਹੇ।
ਹਾਂਜੀ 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 ਭਾਈ ਹੀਰਾ ਸਿੰਘ ਜੀ ਨੂੰ ਮੈਂ ਜਾਣਦੀ ਹਾਂ।
ਬਿਲਕੁਲ, ਜਥੇਬੰਦਕ ਸਕੱਤਰ ਜਿਹੜੇ ਸੀ ਤੇ ਫਿਰ ਮੈਂ ਵੀ ਆਉਂਦਾ ਰਿਹਾ ਉੱਥੇ ਬਿਲਕੁਲ।
ਹਾਂਜੀ।
ਤੇ ਬੇਟੇ ਕੀ ਤੁਸੀਂ ਸਹਿਜ ਪਾਠ ਦੀ ਜਦੋਂ ਲੜ ਲੱਗੇ ਉਦੋਂ ਤੁਹਾਡੀ ਉਮਰ ਛੇਵੀਂ ਕਲਾਸ ਵਿੱਚ ਸੀ ਤੁਸੀਂ, ਤੇ ਫਿਰ ਕਿੱਦਾਂ ਮਹਿਸੂਸ ਕੀਤਾ ਬਾਣੀ ਪੜ੍ਹ ਕੇ, ਕੀ ਮਹਿਸੂਸ ਕਰਦੇ ਹੋ, ਕੀ ਬਦਲਾਵ ਆਇਆ, ਤੁਸੀਂ ਦੂਜਿਆਂ ਨਾਲੋਂ ਕੀ ਡਿਫਰੈਂਸ, ਘਰ ਵਿੱਚ ਕੀ ਡਿਫਰੈਂਸ, ਉਹ ਸਾਰਾ ਕੁਝ ਦੱਸੋ ਸਾਨੂੰ।
ਗੁਰਬਾਣੀ ਦੇ ਨਾਲ ਜੁੜ ਕੇ ਸਾਨੂੰ ਕਈ ਵਾਰੀ ਅਸੀਂ ਬੜੇ ਪਰੇਸ਼ਾਨ ਹੁੰਦੇ ਜ਼ਿੰਦਗੀ ਦੇ ਵਿੱਚ।
ਬਿਲਕੁਲ।
ਮੈਂ ਪਾਠ ਕਰਦੇ ਬੜੀ ਵਾਰ ਫੀਲ ਕੀਤਾ ਕਿ ਜਿਹੜੀ ਚੀਜ਼ ਸਾਨੂੰ ਕੋਈ ਪਰੇਸ਼ਾਨ ਕਰਦੀ ਨਾ, ਉਹਦਾ ਸਾਨੂੰ ਆਨਸਰ ਗੁਰਬਾਣੀ ਦੇ ਦਿੰਦੀ।
ਬਿਲਕੁਲ ਬਿਲਕੁਲ, ਸਤਿਗੁਰੂ ਜੀ ਗੱਲਾਂ ਕਰਦੇ ਨੇ ਸਾਡੇ ਨਾਲ,
ਸੇਮ ਸਾਨੂੰ ਉਹਦੇ ਨਾਲ ਰਿਲੇਟਡ ਸਾਨੂੰ ਕੁਐਸਚਨ ਦਾ ਜਵਾਬ ਮਿਲ ਜਾਂਦਾ। ਬੜਾ ਐਕਸਪੀਰੀਅੰਸ ਆ। ਉਹ ਤੋਂ ਬਾਅਦ ਮਹਾਰਾਜ ਨੇ ਅੱਜ ਤੱਕ ਜੋ ਵੀ ਮਹਾਰਾਜ ਕੋਲ ਮੰਗਿਆ ਨਾ, ਕਦੀ ਮਹਾਰਾਜ ਨੇ ਮੋੜਿਆ ਨਹੀਂ, ਉਹ ਤੋਂ ਵੱਧ ਹੀ ਦਿੱਤਾ।
ਉਹ ਤੋਂ ਵੱਧ ਹੀ ਦਿੱਤਾ ਹੈ।
ਇਹ ਗੁਰਬਾਣੀ ਦੀ ਦੇਣ ਆ ਮੈਨੂੰ।
ਬਿਲਕੁਲ ਬਿਲਕੁਲ। ਮਹਾਰਾਜ ਕਹਿੰਦੇ ਨੇ ਮਨ ਇੱਛੇ ਫਲ ਪਾਇੰਦਾ ਤੇ ਹੈ ਹੀ ਹੈ, ਕਹਿੰਦੇ ਨੇ ਵੀ ਅ, ਅਚਿੰਤ ਕੰਮ ਕਰੇ ਹਰ ਤਿੰਨ ਕੇ, ਠੀਕ ਹੈ, ਜਿਨ ਹਿਰਦੇ ਸਾਹਿਬ, ਬੜੀ ਵੱਡੀ ਬਖਸ਼ਿਸ਼ ਹੈ ਤੁਹਾਡੇ ਲਈ।
ਬਹੁਤ ਜਿੰਨੀ ਮਹਾਰਾਜ ਦੀ ਹੈਗੀ ਨਾ, ਅਸੀਂ ਦੱਸ ਨਹੀਂ ਸਕਦੇ।
ਹੂੰ
ਉਹਨੇ ਮਤਲਬ ਕਿਸੇ ਵੀ ਚੀਜ਼ ਪੜ੍ਹਾਈ ਤੋਂ ਲੈ ਕੇ ਸਹੁਰੇ ਪਰਿਵਾਰ ਤੱਕ ਵੀ ਮੈਨੂੰ ਕਿਸੇ ਚੀਜ਼ ਦੀ ਕੋਈ ਮਹਾਰਾਜ ਨੇ ਕਮੀ ਨਹੀਂ ਆਉਣ ਦਿੱਤੀ।
ਕਮੀ ਨਹੀਂ ਛੱਡੀ। ਇਹੀ ਤੇ ਜ਼ਿੰਦਗੀ ਦੀ ਸਹਿਜ ਦਾ ਮਤਲਬ ਕੀ ਹੁੰਦਾ ਹੈ? ਰਜੋ ਤਮੋ ਸਤੋ ਤੋਂ ਉੱਪਰ ਉੱਠ ਕੇ ਸਹਿਜ ਅਵਸਥਾ ਵਿੱਚ ਵਿਚਰਨਾ। ਔਰ ਗੁਰੂ ਸਾਹਿਬ ਜੀ ਹੌਲੀ ਹੌਲੀ ਇਸ ਦਾਤ ਬਖਸ਼ਿਸ਼ ਕਰਦੇ ਨੇ। ਕਿਹਨੂੰ ਦਾਤ ਬਖਸ਼ਿਸ਼ ਕਰਦੇ ਨੇ? ਜੋ ਬਾਣੀ ਖੁਦ ਆਪ ਪੜ੍ਹਨਾ ਸ਼ੁਰੂ ਕਰ ਦਿੰਦੇ ਨੇ। ਸੋ ਬੇਟੀ ਨੇ ਛੇਵੀਂ ਕਲਾਸ ਤੋਂ ਸਹਿਜ ਪਾਠ ਸ਼ੁਰੂ ਕੀਤਾ ਹੈ। ਇਹ ਗੌਰਮੈਂਟ ਸਕੂਲ 'ਚ ਪੜ੍ਹਦੇ ਸੀ ਜਦੋਂ ਇਸ ਤਰ੍ਹਾਂ ਹੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਹਿਜ ਪਾਠ ਦੀ ਲਹਿਰ ਚੱਲੀ, ਇਹਨਾਂ ਦੇ ਸਕੂਲ ਵਿੱਚ ਆਈ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਜੁੜੇ ਹੋਏ ਨੇ। ਮੇਰੇ ਖਿਆਲ ਨਾਲ ਭੈਣ ਜੀ ਯਾਦ ਹੈ ਕੋਈ ਕਿੰਨਵਾਂ ਸਹਿਜ ਪਾਠ ਕੇ ਨਹੀਂ ਯਾਦ, ਅੰਦਾਜ਼ਾ ਜਿਹਾ?
ਨਹੀਂ
ਪੰਜ ਛੇ ਤਾਂ।
ਪੰਜ ਛੇ ਤਾਂ ਹੋ ਗਏ ਨੇ ਹੁਣ ਲੱਗੇ ਹੋਏ ਤੇ ਉਹੀ ਸੇਵਾ ਵਾਹਿਗੁਰੂ ਦੀ ਕਿਰਪਾ ਜੋ ਲਾਗ ਲੱਗਣ ਲੱਗੀ ਹੈ ਉਹ ਬੇਟੀ ਹੁਣ ਦੂਜਿਆਂ ਬੱਚਿਆਂ ਨੂੰ ਇਸ ਲਗਨ ਵਾਲੇ ਪਾਸੇ ਲਾਉਣ ਲਈ, ਕਿਉਂਕਿ ਜਿਹੜੀ ਅੰਦਰ ਦੀ ਤ੍ਰਿਪਤੀ ਹੈ ਨਾ ਉਹ ਸਿਰਫ ਬਾਣੀ ਪੜ੍ਹ ਕੇ ਹੋ ਸਕਦੀ ਹੈ, ਹੋਰ ਕਿਸੇ ਤ੍ਰਿਪਤੀ ਨਹੀਂ ਹੋ ਸਕਦੀ। ਸੋ ਵਾਹਿਗੁਰੂ ਦੀ ਬਖਸ਼ਿਸ਼ ਹੈ। ਆਪਾਂ ਵਿਦਿਆਰਥੀਆਂ ਨਾਲ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਪੁੱਤਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਮਨਪ੍ਰੀਤ ਕੌਰ।
ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਦਸਵੀਂ 'ਚ।
ਦਸਵੀਂ ਚ। ਕਦੋਂ ਸਹਿਜ ਪਾਠ ਸ਼ੁਰੂ ਕੀਤਾ ਸੀ?
Sehaj Paath ਨੌਵੀਂ ਵਿੱਚ ਸ਼ੁਰੂ ਕੀਤਾ ਸੀਗਾ।
ਤੇ ਪੂਰਾ ਹੋ ਗਿਆ?
ਹਾਂਜੀ।
ਦੂਜਾ ਸ਼ੁਰੂ ਕੀਤਾ ਕਿ ਕਰਨਾ ਹਾਲੇ?
ਕਰਨਾ ਹੈ।
ਕਰਨਾ। ਬੇਟੇ, ਤੁਹਾਡੇ ਵਿੱਚ ਕੀ ਤਬਦੀਲੀ ਆਈ ਸਹਿਜ ਪਾਠ ਕਰਨ ਤੋਂ ਬਾਅਦ? ਕਿਉਂਕਿ ਸਹਿਜ ਪਾਠ ਕਰਨ ਤੋਂ ਪਹਿਲਾਂ ਦੀ ਜ਼ਿੰਦਗੀ ਵੀ ਹੈ ਔਰ ਬਾਅਦ ਦੀ ਜ਼ਿੰਦਗੀ ਵੀ ਹੈ ਤੁਸੀਂ ਕੀ ਮਹਿਸੂਸ ਕੀਤਾ, ਥੋੜ੍ਹਾ ਜਿਹਾ ਦੱਸੋ।
ਹਾਂਜੀ ਹਾਂਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੈਂ ਸਹਿਜ ਪਾਠ ਜਦੋਂ ਸ਼ੁਰੂ ਕੀਤਾ ਅਤੇ ਮਤਲਬ ਘਰ ਦੇ ਵਿੱਚ ਕੁਝ ਹੁੰਦੇ ਨਾ ਦੁੱਖ ਹੁੰਦੇ ਆ ਅਤੇ ਉਹ ਮਤਲਬ ਕਿ ਮੈਂ ਚਾਹੁੰਦੀ ਸੀ ਕਿ ਮੈਂ ਪਾਠ ਕਰਾਂ ਅਤੇ ਉਹ ਦੁੱਖ ਦੂਰ ਹੋ ਜਾਣ।
ਹਾਂ ਹਾਂ।
ਅਤੇ ਜਦੋਂ ਮੈਂ ਪਾਠ ਕਰਨਾ ਸ਼ੁਰੂ ਕੀਤਾ ਤਾਂ ਹੌਲੀ ਹੌਲੀ ਘਰ ਦੇ ਵਿੱਚ ਵੀ ਸੁੱਖ ਸ਼ਾਂਤੀ ਆਉਣੀ ਸ਼ੁਰੂ ਹੋਈ ਅਤੇ ਮਤਲਬ ਜੋ ਵੀ ਘਰ ਦੇ ਵਿੱਚ ਹੋ ਰਿਹਾ ਸੀ ਅਤੇ ਉਹ ਉਹਦੇ ਵਿੱਚ ਵੀ ਮਤਲਬ ਬਹੁਤ ਸਾਰਾ ਚੇ ਬਹੁਤ ਚੇਂਜ ਆਇਆ ਉਹਦੇ ਵਿੱਚ ਵੀ ਅਤੇ ਮਤਲਬ ਘਰ ਦੇ ਵਿੱਚ ਬਹੁਤ ਸੁੱਖ ਸ਼ਾਂਤੀ ਆਈ ਅਤੇ ਮੇਰੇ ਦੇ ਵਿੱਚ ਵੀ ਬਹੁਤ ਬਦਲਾਵ ਆਏ ਕਿ ਜਿੱਦਾਂ ਆਪਾਂ ਗੁਰਬਾਣੀ ਤੋਂ ਬਹੁਤ ਕੁਝ ਸਿੱਖਿਆ ਕਿ ਮੈਂ ਵਾਹਿਗੁਰੂ ਜੀ ਦਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਉਹਨਾਂ ਨੇ ਇਸ ਮਤਲਬ ਕਿ ਸਹਿਜ ਪਾਠ ਕਰਨ ਦੇ ਕਾਬਿਲ ਕੀਤਾ।
ਬਿਲਕੁਲ। ਹਾਂ। ਵਾਹ ਜੀ ਵਾਹ, ਬੋਲੇ ਸੋ ਨਿਹਾਲ। ਗੁਰੂ ਮਹਾਰਾਜ ਦਾ ਫਰਮਾਨ, ਲਗੜੀ ਸੋ ਥਾਨ ਜੋੜਨ ਹਾਰੈ ਜੋੜੀਆ, ਨਾਨਕ ਲਹਿਰੀ ਲੱਖ ਸਿਆਣ ਡੁੱਬਣ ਦੇ ਨਾ ਮਾਂ ਪੀਰੀ। ਗੁਰੂ ਸਾਹਿਬ ਕਹਿ ਰਹੇ ਨੇ ਵੀ ਜਿਹੜੇ ਮੈਂ ਚੰਗੇ ਥਾਂ ਤੇ ਲੱਗੀ ਹਾਂ ਨਾ, ਮੈਂ ਆਪ ਨਹੀਂ ਲੱਗੀ, ਮੈਨੂੰ ਵਾਹਿਗੁਰੂ ਜੀ ਨੇ ਲਾਇਆ ਹੈ। ਤੇ ਵਾਹਿਗੁਰੂ ਜੀ ਨੇ ਇੰਨੀ ਬਖਸ਼ਿਸ਼ ਕੀਤੀ ਹੈ ਵੀ ਜਿਵੇਂ ਲੱਖਾਂ ਲਹਿਰਾਂ ਵੀ ਮੈਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਆਉਣਗੀਆਂ, ਪਰ ਮੇਰਾ ਵਿਆਰਾ ਵਾਹਿ ਪਿਆਰਾ ਵਾਹਿਗੁਰੂ ਮੈਨੂੰ ਡੁੱਬਣ ਨਹੀਂ ਦੇਗਾ। ਔਰ ਤੁਸੀਂ ਬਿਲਕੁਲ ਠੀਕ ਦੱਸਿਆ ਵੀ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸ਼ਾਬਾਸ਼। ਤੇ ਬੇਟੇ ਤੁਹਾਡਾ ਕੀ ਨਾਮ ਹੈ?
ਸਹਿਜਪ੍ਰੀਤ ਕੌਰ।
ਸਹਿਜਪ੍ਰੀਤ ਕੌਰ ਜੀ, ਵਾਹ ਜੀ ਵਾਹ, ਤੁਸੀਂ ਤੇ ਆਪਣੇ ਨਾਮ ਨੂੰ ਸਕਾਰਤ ਕੀਤਾ ਹੋਇਆ ਹੈ।
ਹਾਂਜੀ।
ਸਹਿਜ ਨਾਲ ਪ੍ਰੀਤ ਪਾਈ ਹੋਈ ਹੈ ਸਹਿਜ ਪਾਠ ਦੇ ਨਾਲ। ਤੇ ਬੇਟੇ ਦੱਸੋ, ਤੁਹਾਡੇ 'ਚ ਕਦੋਂ ਸਹਿਜ ਪਾਠ ਸ਼ੁਰੂ ਕੀਤਾ ਸੀ?
ਮੈਂ ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂ ਕੀਤਾ ਸੀ ਅਤੇ ਮੈਨੂੰ ਅੱਜ ਤੱਕ ਤਾਂ ਬਹੁਤ ਹੀ ਫਰਕ ਲੱਗਦਾ।
ਹੂੰ।
ਪਹਿਲਾਂ ਮੇਰਾ ਮਨ ਨਹੀਂ ਕਰਦਾ ਪਾਠ ਕਰਨ ਨੂੰ, ਜਦੋਂ ਬਾਬਾ ਜੀ ਨੇ ਮੈਨੂੰ ਦ ਕਿਹਾ ਕਿ ਇੱਦਾਂ ਸਹਿਜ ਪਾਠ ਸਟਾਰਟ ਕਰਨਾ, ਜਦੋਂ ਬਾਬਾ ਜੀ ਸਕੂਲ ਦੇ ਵਿੱਚ ਆਏ, ਮੈਂ ਪੋਥੀਆਂ ਲਈਆਂ ਸੀ, ਪਰ ਮੈਂ ਨਾ ਮੇਰਾ ਧਿਆਨ ਨਹੀਂ ਸੀ। ਮੰਮਾ ਕਹਿੰਦੇ ਸੀ ਕਿ ਜੇ ਤੂੰ ਹੁਣ ਤੂੰ ਲਈਆਂ ਪੋਥੀਆਂ ਤਾਂ ਤੂੰ ਪਾਠ ਕਰ। ਮੰਮਾ ਨੇ ਰੋਜ਼ ਹੀ ਕਹਿਣਾ ਕਿ ਹਾਂ ਕਿ ਤੂੰ ਪਾਠ ਕਰ, ਪਰ ਅੱਜ ਉਹ ਸਮਾਂ ਆ ਕਿ ਮੰਮਾ ਦੇ ਬਿਨਾਂ ਕਹਿਣ ਤੋਂ ਹੀ ਮੈਂ ਖੁਦ ਪਾਠ ਕਰਦੀ ਹਾਂ। ਆਹ ਹੁਣ ਮੇਰਾ ਖੁਦ ਜੀਅ ਕਰਦਾ ਕਿ ਮੈਂ ਪਾਠ ਕਰਾਂ।
ਹਾਂ। ਸ਼ਾਬਾਸ਼।
ਕਿਤੇ ਵੀ ਜਾਵਾਂ ਤਾਂ ਮੇਰਾ ਹੁੰਦਾ ਕਿ ਹਾਂ ਮੈਂ ਛੇਤੀ ਛੇਤੀ ਘਰ ਜਾਵਾਂ ਅਤੇ ਮੈਂ ਪਾਠ ਕਰਾਂ।
ਵਾਹਿਗੁਰੂ।
ਬੜਾ ਮਤਲਬ ਉਦੋਂ ਦਾ ਹੀ ਮੈਂ ਨਿਤਨੇਮ ਵੀ ਡੇਲੀ ਕਰਦੀ ਹਾਂ। ਪਹਿਲਾਂ ਮੇਰਾ ਥੋੜ੍ਹਾ ਹੁੰਦਾ ਸੀ ਕਿ ਆਲਸ ਜਿਹਾ ਕਿ ਨਹੀਂ ਜੀਅ ਨਹੀਂ ਕਰਦਾ, ਉੱਠਿਆ ਨਹੀਂ ਜਾਣ ਦਿਆ, ਪਰ ਉਦੋਂ ਤੋਂ ਹੀ ਮੈਂ ਨਿਤਨੇਮ ਵੀ ਡੇਲੀ ਕਰਦੀ ਹਾਂ, ਰਹਿਰਾਸ ਸਾਹਿਬ ਵੀ ਕਰਦੀ ਹਾਂ। ਅਤੇ ਘਰ ਦੇ ਵਿੱਚ ਵੀ ਬੜੀ ਸੁੱਖ ਸ਼ਾਂਤੀ, ਪਹਿਲਾਂ ਲੜਾਈ ਰਹਿੰਦੀ ਸੀ, ਮੰਮਾ ਪਾਪਾ ਦੇ ਵਿੱਚ ਵੀ ਬੜਾ ਲੜਦੇ ਸੀ, ਪਰ ਹੁਣ ਬਹੁਤ ਫਰਕ ਆ।
ਬਿਲਕੁਲ।
ਹਾਂਜੀ।
ਗੁਰਬਾਣੀ ਮਾਰੇ ਕਹਿੰਦੇ ਨੇ ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਬੇਟੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿ ਜਿੰਨਾ ਹੋ ਸਕੇ ਓਨਾ ਆਪਾਂ ਨੂੰ ਪਾਠ ਕਰਨਾ ਚਾਹੀਦਾ ਅਤੇ ਆਪਾਂ ਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ।
ਲੱਗਣਾ ਚਾਹੀਦਾ। ਸ਼ਾਬਾਸ਼। ਬਹੁਤ ਬੇਟੀ ਨੇ ਇਸ ਗੱਲ ਸੱਚੀ ਦੱਸੀ ਹੈ। ਜਿਹੜੀ ਬੇਟੀ ਨੇ ਗੱਲਾਂ ਕੀਤੀਆਂ, ਇਹ ਗੱਲਾਂ ਆਮ ਜਿਹੜੇ ਬੱਚੇ ਸਹਿਜ ਪਾਠ ਕਰਦੇ ਉਹਨਾਂ ਵਿੱਚ ਹੈਗੀਆਂ ਨੇ। ਅ, ਸਾਡੇ ਭਿੱਖੀਵਿੰਡ ਵਿੱਚ ਹੀ, ਤਰਨ ਤਾਰਨ ਦੇ ਭਿੱਖੀਵਿੰਡ ਵਿੱਚ ਹੀ ਇੱਕ ਸਕੂਲ ਹੈ ਜਿੱਥੇ 700 ਦੇ 67 ਦੇ ਕਰੀਬ ਬੱਚਿਆਂ ਸਹਿਜ ਪਾਠ ਕਰਦੀਆਂ ਨੇ ਤੇ IT college senior secondary school Bhagwanpur, ਉੱਥੇ ਦੋ ਬੱਚੇ ਐਸੇ ਨੇ ਜਿਹਦਾ ਇੱਕ ਬੱਚੇ ਦਾ 211ਵਾਂ ਸਹਿਜ ਪਾਠ ਹੈ ਔਰ ਦੂਜੇ ਬੱਚੇ ਦਾ 202ਵਾਂ ਸਹਿਜ ਪਾਠ ਹੈ। ਔਰ ਸਭ ਤੋਂ ਵੱਡੀ ਗੱਲ ਹੈ ਵੀ ਦੋਵੇਂ ਬੱਚੇ ਪੜ੍ਹਾਈ 'ਚੋਂ ਵੀ ਟੌਪ ਕਰਦੇ ਨੇ। ਤੇ ਮੈਂ ਜਦੋਂ ਉਹਨਾਂ ਦੀ ਇੰਟਰਵਿਊ ਲਈ ਤੇ ਮੈਂ ਕਿਹਾ ਵੀ ਸਾਡੇ ਕੋਲ ਤਾਂ ਸਮਾਂ ਬਹੁਤ ਘੱਟ ਨਿਕਲਦਾ ਤੇ ਤੁਸੀਂ ਕਿੱਦਾਂ ਕੱਢ ਲੈਂਦੇ? ਉਹ ਕਹਿੰਦੀ ਪਹਿਲਾਂ ਮੈਂ ਬਿਲਕੁਲ ਪਾਠ ਨਹੀਂ ਸੀ ਕਰਦੀ, ਮੈਂ ਬਾਬਾ ਜੀ ਕੋਲ ਮਾਫੀ ਮੰਗ ਲੈਂਦੀ ਹਾਂ, ਪਰ ਮੈਂ ਸ਼ੁਰੂ ਕੀਤਾ ਹੋਇਆ ਸੀ, ਕਦੀ ਕਦੀ ਕਰ ਲੈਣਾ, ਕਦੀ ਕਦੀ ਨਹੀਂ ਕਰਨਾ। ਇੱਕ ਦਿਨ ਮੈਨੂੰ ਹੋਇਆ ਵੀ ਮੇਰੇ ਪੇਪਰ ਆ ਗਏ ਤੇ ਮੈਂ ਥੋੜ੍ਹਾ ਵਾਹਿਗੁਰੂ ਜੀ ਦੇ ਲਾਗੇ, ਜਿਵੇਂ ਡਰ ਜਿਹਾ ਨਹੀਂ ਹੁੰਦਾ ਵੀ ਪੇਪਰ ਆ ਗਏ ਤੇ ਥੋੜ੍ਹਾ ਪਾਠ ਹੀ ਕਰ ਲਈਏ, ਕਹਿੰਦੇ ਮੈਂ ਪੇਪਰਾਂ ਦੇ ਕਰਕੇ ਪਾਠ ਕਰਨਾ ਸ਼ੁਰੂ ਕੀਤਾ ਤੇ ਮੇਰਾ ਟੀ ਵੀ ਘੱਟ ਗਿਆ ਤੇ ਮੇਰਾ ਪਾਠ ਕਰਨਾ ਵੱਧ ਗਿਆ ਤੇ ਪੇਪਰਾਂ ਵਿੱਚੋਂ ਮੇਰੇ ਨੰਬਰ ਬਹੁਤ ਜ਼ਿਆਦਾ ਵੱਧ ਗਏ। ਮੈਂ ਤੁਹਾਨੂੰ ਵੀਡੀਓ ਭੇਜੂੰਗਾ। ਤੇ ਕਹਿੰਦੀ ਫਿਰ ਉਦੋਂ ਮੇਰੇ ਲੱਗਣ ਲੱਗ ਪਈ ਵੀ ਵਾਹਿਗੁਰੂ ਦੀ ਕਿਰਪਾ ਤੇ ਇਹ ਮੈਂ ਚਾਹੁੰਦੀ ਸੀ ਮੇਰੇ ਮੰਮੀ ਪਾਪਾ ਵੀ ਇਸ ਪਾਸੇ ਆਉਣ ਤੇ ਮੇਰੇ ਪਾਪਾ ਨੇ ਵੀ ਮੇਰੇ ਵੱਲ ਵੇਖ ਕੇ ਸਹਿਜ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤੇ ਫਿਰ ਹੋਇਆ ਕਿ ਕਰਦੇ ਕਰਦੇ ਹੁਣ ਇਸ ਵੇਲੇ ਉਹਦਾ 8ਵੀਂ ਕਲਾਸ ਵਿੱਚ ਪੜ੍ਹਦੀ ਹੈ ਬੱਚੀ ਔਰ 211ਵਾਂ ਸਹਿਜ ਪਾਠ ਹੈ। ਇਹ ਵੇਖੋ ਬਖਸ਼ਿਸ਼ ਹੈ ਤੇ ਇਹ ਬੜਾ ਪਿਆਰ ਹੈ, ਗੁਰੂ ਨਾਲ ਗੱਲਾਂ ਕਰਨੀਆਂ ਆਮ ਗੱਲ ਨਹੀਂ ਹੈ। ਸਾਡੇ ਕੋਲ ਖਾਲਸਾ ਜੀ ਵੀ ਆਏ ਨੇ, ਕਿਉਂਕਿ ਜਿਹੜੇ ਕਹਿੰਦੇ ਨੇ ਵੀ ਧੀਆਂ ਜਿਹੜੀਆਂ ਹੁੰਦੀਆਂ ਨੇ ਉਹ ਮਾਵਾਂ ਪਾਪਾ ਦੀਆਂ ਪਰੀਆਂ ਹੁੰਦੀਆਂ। ਕੀ ਹੁੰਦੀਆਂ? ਪਾਪਾ ਦੀਆਂ ਪਰੀਆਂ। ਤੇ ਬੱ- ਮੁੰਡੇ ਜਿਹੜੇ ਹੁੰਦੇ ਮਾਵਾਂ ਦੇ ਪਰੇ ਹੁੰਦੇ, ਪਰ ਵਿਚਾਰੇ ਜਿਹੜੇ ਮਾਵਾਂ ਦੇ ਪਰੇ ਸੀ ਨਾ, ਉਹ ਪੜ੍ਹਾਈ ਤੋਂ ਪਰੇ ਪਰੇ ਹੋ ਗਏ। ਠੀਕ ਹੈ, ਚੰਗੇ ਕੰਮਾਂ ਤੋਂ ਪਰੇ ਪਰੇ ਹੋ ਗਏ। ਤੇ ਸਾਡੇ ਕੋਲ ਜਿਹੜੇ ਜੇ ਕਿਤੇ ਪੰਜ- ਅ, ਇੱਕ ਸਕੂਲ 'ਚ 100 ਬੱਚੇ ਪਾਠ ਕਰਦੇ, ਉਹਦੇ 'ਚੋਂ 80 85 ਤਾਂ ਲੜਕੀਆਂ ਹੁੰਦੀਆਂ ਤੇ 15 ਵੀ ਹੁੰਦੇ ਆ ਮਹਾਰਾਜ ਦੀ ਕਿਰਪਾ ਨਾਲ ਨੌਜਵਾਨ। ਇਹ ਬੜੀ ਵੱਡੀ ਗੱਲ ਹੈ ਇੱਕ ਨੌਜਵਾਨ ਇੱਧਰ ਆਉਣਾ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕੀ ਨਾਮ ਤੁਹਾਡਾ?
ਜਰਮਨਜੀਤ ਸਿੰਘ।
ਜਰਮਨਜੀਤ ਸਿੰਘ। ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਦਸਵੀਂ ਜਮਾਤ।
ਦਸਵੀਂ। ਕਿੰਨਵਾਂ ਸਹਿਜ ਪਾਠ ਹੈ?
ਸਰ ਦੂਜਾ।
ਦੂਸਰਾ ਸ਼ੁਰੂ ਕਰ ਲਿਆ ਹੋਇਆ। ਕੀ ਮਹਿਸੂਸ ਕੀਤਾ, ਕੀ ਬਦਲਾਵ ਆਇਆ?
ਮਤਲਬ ਬਦਲਾਵ ਇੱਦਾਂ ਕਿ ਸਬਰ ਆਇਆ ਇੱਕ ਤਾਂ ਸਬਰ ਆਇਆ ਅਤੇ ਨਾਲੇ ਜਦੋਂ ਘਰ ਵਿੱਚ ਮਤਲਬ ਲੜਾਈ ਜ਼ਿਆਦਾ ਹੁੰਦੀ ਸੀ ਅਤੇ ਜਦੋਂ ਮੈਂ ਸਹਿਜ ਪਾਠ ਕਰਨ ਲੱਗ ਪਿਆ ਮੇਰੇ ਘਰ ਦੇ ਵੀ ਲਾਗੇ ਬਹਿਣ ਲੱਗ ਪਏ ਅਤੇ ਫਿਰ ਉਹ ਸਾਰਿਆਂ ਨੂੰ ਸਬਰ
ਹੂੰ। ਹਾਂ। ਇਹ ਬੜੀ ਅੱਜ ਹਾਲਾਤ ਜਿਹੜੇ ਮਾੜੇ ਨੇ ਵੀ ਸਾਰੇ ਘਰਾਂ, ਇਹ ਇੱਕ ਬੱਚੇ ਦੀ ਗੱਲ ਨਹੀਂ ਹੈ, ਕੋਠੇ ਚੜ੍ਹ ਕੇ ਦੇ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਆ ਅੱਗ। ਤੇ ਮੈਂ ਦੇਖ ਰਿਹਾ ਵਾਂ ਕਿਉਂਕਿ ਇਸ ਦੇ ਹਜ਼ਾਰਾਂ ਬੱਚਿਆਂ ਨੂੰ ਮਿਲਦੇ ਆ, ਸਾਡੇ ਕੋਲ ਲੱਖਾਂ ਬੱਚਿਆਂ ਦੇ ਹੱਥ ਲਿਖਤ ਅਨੁਭਵ ਨੇ। ਬੱਚੇ ਦੱਸਦੇ ਨੇ ਵੀ ਹੁਣ ਮਾਤਾ ਪਿਤਾ ਨੂੰ ਬੱਚੇ ਸੁਧਾਰ ਰਹੇ ਨੇ। ਪਿਛਲੇ 25 30 ਸਾਲਾਂ 'ਚੋਂ ਅਸੀਂ ਵਿਗੜ ਗਏ ਸੀ ਮਾਂ ਪਿਓ, ਤੇ ਅਸੀਂ ਵਿਗੜੇ ਤੇ ਤੁਹਾਨੂੰ ਕਿੱਥੇ ਸੁਧਾਰਨਾ ਸੀ, ਤੇ ਪਰ ਉਲਟਾ ਹੋ ਰਿਹਾ, ਹੁਣ ਬੱਚੇ ਆਪਣੇ ਮਾਤਾ ਪਿਤਾ ਨੂੰ ਸੁਧਾਰ ਰਹੇ ਨੇ। ਸੱਚੀ ਗੱਲ ਹੈ ਤੇ ਵਾਹਿਗੁਰੂ ਦੀ ਬਖਸ਼ਿਸ਼ ਹੈ। ਤੇ ਇਹ ਬੇਟੇ ਦਾਤ ਜਿਹੜੀ ਤੁਹਾਨੂੰ ਮਿਲੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਹਰ ਇੱਕ ਨੂੰ ਸਹਿਜ ਪਾਠ ਕਰਨਾ ਚਾਹੀਦਾ ਵਾ ਅਤੇ ਗੁਰਬਾਣੀ ਦੇ ਲੜ ਲੱਗਣਾ ਚਾਹੀਦਾ ਵਾ ਕਿਉਂਕਿ ਗੁਰਬਾਣੀ ਸਾਨੂੰ ਦੱਸਦੀ ਆ ਕਿ ਇੱਕ ਅਕਾਲ ਪੁਰਖ ਵਾਹਿਗੁਰੂ ਨਾਲ ਆਪਾਂ ਨੂੰ ਬਿਰਤੀ ਜੋੜਨੀ ਚਾਹੀਦੀ ਹੈ ਅਤੇ ਮਤਲਬ ਦੂਜਿਆਂ ਨੂੰ ਚਲੋ ਮੰਨੋ ਪਰ ਮਤਲਬ ਕਿ ਹੱਦ ਤੱਕ ਹੀ ਮੰਨੋ।
ਕਰਨਾ ਚਾਹੀਦਾ। ਸ਼ਾਬਾਸ਼। ਸਿੱਧਾ ਜੁੜਨਾ ਚਾਹੀਦਾ। ਸ਼ਾਬਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੀ ਨਾਮ ਬੇਟੇ ਤੁਹਾਡਾ?
ਖੁਸ਼ਪ੍ਰੀਤ ਕੌਰ।
ਕਿਹੜੀ ਕਲਾਸ 'ਚ ਸਹਿਜ ਪਾਠ ਸ਼ੁਰੂ ਕੀਤਾ ਸੀ?
ਟੈਂਥ ਨਹੀਂ ਉਹ ਤੇ ਅਸੀਂ ਬਹੁਤ ਚਿਰ ਪਹਿਲਾਂ ਦਾ ਕੀਤਾ ਆ। ਮੇਰੇ ਪਾਪਾ ਵੀ ਸਹਿਜ ਪਾਠ ਕਰਦੇ ਆ ਤੇ ਜਦੋਂ ਇਹਨਾਂ ਨੇ ਪੋਥੀਆਂ ਦਿੱਤੀਆਂ ਆ ਬਾਬਿਆਂ ਨੇ ਪਰ ਉਹ ਤੋਂ ਪਹਿਲਾਂ ਦਾ ਹੀ ਪਾਠ ਕਰਨਾ ਸ਼ੁਰੂ ਕੀਤਾ ਆ।
ਸ਼ੁਰੂ ਕੀਤਾ ਹੈ। ਕਿੰਨਵਾਂ ਸਹਿਜ ਪਾਠ ਹੈ?
ਇਹ ਤੇ ਫਿਫਥ ਸਿਕਸਥ ਹੋਣਾ ਆ।
ਪੰਜਵਾਂ ਛੇਵਾਂ ਸਹਿਜ ਪਾਠ। ਅੱਛਾ, ਪੜ੍ਹਾਈ ਵਿੱਚ ਕਿਸ ਤਰ੍ਹਾਂ ਨੰਬਰ ਤੁਹਾਡੇ?
ਜੀ ਐਵਰੇਜ ਠੀਕ ਠੀਕ।
ਵਾਹਿਗੁਰੂ ਦੀ ਕਿਰਪਾ। ਜਿਹੜੇ ਦੱਸੋ, ਤੁਸੀਂ ਦੱਸੋ ਵੀ ਸਹਿਜ ਪਾਠ ਕਰਕੇ ਤੁਹਾਡੇ ਅੰਦਰ ਕੀ ਬਦਲਾਅ ਆਇਆ?
ਬਹੁਤ ਸਾਰੇ ਬਦਲਾਵ ਆਇਆ, ਸਬਰ, ਸੰਤੋਖ ਸਭ ਕੁਛ ਆ ਗਿਆ ਆ। ਮੇਰੇ ਮੇਰੇ ਤੋਂ ਇਲਾਵਾ ਮੇਰੇ ਘਰਦਿਆਂ ਦੇ ਵਿੱਚ ਵੀ ਆਇਆ ਆ। ਘਰ ਦੇ ਤਾਂ ਵੈਸੇ ਮੇਰੇ ਪਹਿਲਾਂ ਹੀ ਮੈਨੂੰ ਕਹਿੰਦੇ ਸੀ ਕਿ ਪਾਠ ਕਰ, ਮੈਂ ਹੀ ਨਹੀਂ ਕਰਦੀ, ਪਰ ਜਦੋਂ ਪੋਥੀਆਂ ਮਿਲੀਆਂ ਤਾਂ ਫਿਰ ਮੇਰਾ ਹੋਇਆ ਕਿ ਪੋਥੀਆਂ ਇਸ ਤਰ੍ਹਾਂ ਪਈਆਂ ਆ ਅਤੇ ਫਿਰ ਥੋੜ੍ਹਾ ਜ਼ਿਆਦਾ ਧਿਆਨ ਦਿੱਤਾ ਆ ਅਤੇ ਤਾਂ ਕਰਕੇ ਹੁਣ ਬਦਲਾਅ ਕਾਫੀ ਆਏ ਆ।
ਹਾਂ, ਸ਼ੁਕਰ।
ਘਰਦਿਆਂ ਦੇ ਵਿੱਚ ਵੀ ਆਏ ਬਹੁਤ ਜ਼ਿਆਦਾ।
ਹਾਂ, ਕਿਉਂਕਿ ਬਾਣੀ ਨੇ ਹੀ ਬਦਲਾਅ, ਕਿਉਂਕਿ ਬਾਣੀ ਕੀ ਹੈ? ਵਿਚਾਰਾਂ, ਗੁਰੂ ਨਾਲ ਗੱਲਾਂ। ਬਾਬਾ ਨਾਨਕ ਜੀ ਨੇ ਕੀ ਕੀਤੇ ਸੀ? ਵਿਚਾਰਾਂ ਹੀ ਕੀਤੀਆਂ ਸੀ ਨਾ ਭਾਈ ਸੱਜਣ ਜੀ ਨਾਲ। ਸੱਜਣ ਠੱਗ ਤੋਂ ਕੀ ਬਣ ਗਏ? ਭਾਈ ਸੱਜਣ। ਕੌਡੇ ਰਾਖਸ਼ ਨਾਲ ਵਿਚਾਰਾਂ ਕੀਤੀਆਂ ਤੇ ਕੀ ਬਣ ਗਏ? ਭਾਈ ਕੌਡਾ ਜੀ। ਵਲੀ ਗੰਧਾਰੀ ਨਾਲ ਕੀਤੀ, ਉਹਦਾ ਹੰਕਾਰ ਟੁੱਟ ਗਿਆ। ਕੀ ਕੀਤੀਆਂ? ਵਿਚਾਰਾਂ। ਤੇ ਗੁਰੂ ਬਾਣੀ ਕੀ ਹੈ? ਗੁਰੂ ਸਾਹਿਬ ਦੇ ਵਿਚਾਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੇ, ਤੁਸੀਂ ਦੱਸੋ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਮਨਪ੍ਰੀਤ ਕੌਰ ਹੈ ਅਤੇ ਮੈਂ ਦਸਵੀਂ ਜਮਾਤ ਵਿੱਚ ਪੜ੍ਹਦੀ ਹਾਂ।
ਕਿਹੜੀ ਕਲਾਸ ਵਿੱਚ ਪੜ੍ਹਦੇ ਹੋ? ਸਹਿਜ ਪਾਠ ਬਾਰੇ ਕੀ ਕਹਿਣਾ ਚਾਹੁੰਦੇ ਹੋ ਥੋੜ੍ਹਾ ਜਿਹਾ?
Sehaj Paath ਬਾਰੇ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਵੱਧ ਨਹੀਂ ਤਾਂ ਇੱਕ ਵਾਰ ਤਾਂ ਜ਼ਿੰਦਗੀ ਵਿੱਚ ਸਹਿਜ ਪਾਠ ਕਰਨਾ ਚਾਹੀਦਾ ਹੀ ਹੈ।
ਹਾਂ,
ਅਤੇ ਮੈਨੂੰ ਬਹੁਤ ਮਤਲਬ ਚੇਂਜਿਸ ਆਏ ਮੇਰੇ ਵਿੱਚ। ਇਸ ਤਰ੍ਹਾਂ ਕਿ ਮੈਂ ਜਦੋਂ ਪਾਠ ਸ਼ੁਰੂ ਕੀਤਾ, ਆਰੰਭ ਕੀਤਾ, ਮੇਰੇ ਘਰ ਦੇ ਬਹੁਤ ਖੁਸ਼ ਹੋਏ ਅਤੇ ਫਿਰ ਵਿੱਚ ਮੇਰੇ ਪਾਪਾ ਦੀ ਡੈਥ ਹੋ ਗਈ ਅਤੇ ਫਿਰ ਉਦੋਂ ਮੇਰਾ ਦਿਲ ਨਹੀਂ ਸੀ ਕਰਦਾ ਕਰਨ ਨੂੰ।
ਵਾਹਿਗੁਰੂ।
ਅਤੇ ਪਰ ਫਿਰ ਮੈਂ ਸੋਚਿਆ ਕਿ ਜਿਸ ਤਰ੍ਹਾਂ ਕਿ ਗੁਰੂ ਸਾਹਿਬ ਮੇਰਾ ਇਮਤਿਹਾਨ ਲੈ ਰਹੇ ਆ ਕਿ ਦੁੱਖ ਵੇਲੇ ਕੀ ਮੇਰਾ ਸਾਥ ਮਤਲਬ ਲੈਂਦੀ ਆ ਕਿ ਨਹੀਂ।
ਹੂੰ,
ਫਿਰ ਬਾਅਦ ਵਿੱਚ ਫਿਰ ਮੈਂ ਸੋਚਿਆ, ਫਿਰ ਮੈਂ ਪਾਠ ਆਰੰਭ ਕੀਤਾ। ਹੁਣ ਮੈਂ ਸੰਪੂਰਨ ਕਰ ਦਿੱਤਾ ਇੱਕ ਵਾਰ ਅਤੇ ਬਾਅਦ ਵਿੱਚ ਮੈਂ ਹੁਣ ਸੋਚ ਰਹੀ ਹਾਂ ਕਿ ਦਸਵੀਂ ਦੇ ਪ੍ਰੀਖਿਆ ਤੋਂ ਬਾਅਦ ਫਿਰ ਆਰੰਭ ਕਰਦੀ ਹਾਂ ਅਤੇ ਬਹੁਤ ਵਧੀਆ ਲੱਗਾ ਅਤੇ ਸਾਨੂੰ ਕਰਨਾ ਚਾਹੀਦਾ।
ਬਿਲਕੁਲ। ਇਹ ਬੱਚੀ ਦੱਸ ਰਹੀ ਹੈ, ਇਹ ਬੜਾ ਜ਼ਰੂਰੀ ਹੈ ਕਿਉਂਕਿ ਆਉਣਾ ਆਣਾ ਜਾਣਾ ਹੁਕਮ ਤਿਸੇ ਕਾ, ਹੁਕਮੇ ਬੁੱਝ ਸਮਾਵੇਂਗੇ। ਸੋ ਇਹ ਬੜੀ ਜ਼ਰੂਰਤ ਹੈ ਵੀ ਨਿਰੰਕਾਰ ਨੂੰ ਸਹਿਜ ਪਾਠ ਨੇ ਭਾਣਾ ਮੰਨਣ ਦਾ ਇਹਨੂੰ ਬਲ ਬਖਸ਼ਿਆ ਵੀ ਪਿਤਾ ਜੀ ਦੇ ਚੜ੍ਹਾਈ ਤੋਂ ਬਾਅਦ ਇਹਨੂੰ ਮਹਿਸੂਸ ਹੋਇਆ ਵੀ ਗੁਰੂ ਸਾਹਿਬ ਮੇਰੇ ਅੰਗ ਸੰਗ ਹੈਗੇ ਨੇ, ਕਿਉਂਕਿ ਜਾਣਾ ਤੇ ਸਭ ਨੇ ਹੈ, ਕਿਸੇ ਨੇ ਪਹਿਲੋਂ ਜਾਣਾ, ਕਿਸੇ ਨੇ ਬਾਅਦ ਚੋਂ ਜਾਣਾ, ਪਰ ਬਾਣੀ ਕੀ ਕਰਦੀ ਹੈ? ਸਾਨੂੰ ਸਬਰ ਤੇ ਸੰਤੋਖ ਦੇ ਦਿੰਦੀ ਹੈ, ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰ ਦਿੰਦੀ ਹੈ। ਤੇ ਬੇਟੇ, ਜਦੋਂ ਤੁਸੀਂ ਹੁਣ ਕੋਸ਼ਿਸ਼ ਕਰਨੀ ਹੈ ਵੀ ਪੇਪਰਾਂ ਨੂੰ ਨਹੀਂ ਉਡੀਕਣਾ, ਤੁਸੀਂ ਦੇਖ ਚੁੱਕੇ ਹੋ ਵੀ ਸਵਾਸ ਸਵਾਸ ਜਿਹੜਾ ਪਤਾ ਨਹੀਂ ਕਿਹੜਾ ਹਮ ਆਦਮੀ ਇੱਕਦਮ ਹੀ। ਸੋ ਕੋਸ਼ਿਸ਼ ਕਰਨੀ ਹੈ ਵੀ ਕੱਲੀ ਕੱਲੀ ਜਦੋਂ ਆਪਾਂ ਜਦੋਂ ਵੀ, ਕਿਉਂਕਿ ਅਸੀਂ ਕੁਝ ਨਹੀਂ ਛੱਡਦੇ, ਸਿਰਫ ਬਾਣੀ ਛੱਡਦੇ ਹਾਂ। ਪੇਪਰ ਆ ਜਾਂਦੇ ਖਾਣਾ ਪੀਣਾ ਛੱਡ ਦਿੰਦੇ ਹਾਂ, ਨਹੀਂ ਨਹਾਉਣਾ ਧੋਣਾ ਛੱਡਦੇ ਹਾਂ, ਨਹੀਂ ਮਿਲਣਾ ਗਿਲਣਾ ਘਰੇ ਕੋਈ ਆ ਜਾਏ ਉਹਨੂੰ ਛੱਡਦੇ ਨਹੀਂ। ਸੋ ਇਸੇ ਤਰ੍ਹਾਂ ਹੀ ਬਾਣੀ ਜਦੋਂ ਸਹਿਜ ਪਾਠ ਸੰਪੂਰਨ ਹੋਣਾ ਹੈ ਨਾ, ਆਰੰਭ ਤਾਂ ਉਦੋਂ ਹੀ ਕਰ ਲਈ ਜਾਵੇ। ਤੁਹਾਡੀ ਗੱਲ ਬੜੀ ਵਧੀਆ ਵੀ ਘੱਟੋ ਘੱਟ ਇੱਕ ਵਾਰੀ ਸਹਿਜ ਪਾਠ ਜ਼ਰੂਰ ਕਰਨਾ ਚਾਹੀਦਾ, ਪਰ ਮੈਨੂੰ ਇਹ ਪਤਾ ਵੀ ਜਿਹੜਾ ਇੱਕ ਵਾਰੀ ਕਰ ਲੈਂਦਾ ਉਹ ਸਦਾ ਹੀ ਕਰਦਾ, ਇਸ ਕਰਕੇ ਜ਼ਰੂਰੀ ਹੈ। ਵੈਸੇ ਤੇ ਸਵਾਸ ਸਵਾਸ ਤੱਕ, ਅਖੀਰਲੇ ਸਵਾਸਾਂ ਤੱਕ ਬਾਣੀ ਸਾਡੀ ਚੱਲਦੀ ਰਹਿਣੀ ਚਾਹੀਦੀ ਹੈ ਜੇ ਅਸੀਂ ਨਿਰੰਕਾਰ ਕੋ ਸਮਾਉਣਾ ਚਾਹੁੰਦੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਦਾ, ਮੈਨੇਜਮੈਂਟ ਦਾ, ਅਧਿਆਪਕ ਸਾਹਿਬਾਨ ਦਾ ਔਰ ਵਿਦਿਆਰਥੀਆਂ ਦਾ। ਮੈਮ, ਛੋਟਾ ਜਿਹਾ ਮੈਨੂੰ ਜਾਂਦੇ ਜਾਂਦੇ ਦੱਸ ਦਿਓ ਵੀ ਤੁਸੀਂ ਬੱਚਿਆਂ ਵਿੱਚ ਜਿਹੜੇ ਪਾਠ ਕਰਦੇ ਨੇ ਉਹ ਤੇ ਜਿਹੜੇ ਦੂਜੇ ਬੱਚੇ ਨੇ ਉਹਨਾਂ ਵਿੱਚ ਕੀ ਬਦਲਾਵ ਦੇਖਦੇ ਹੋ?
Sehaj Paath ਆਪਣੇ ਆਪ ਦੇ ਵਿੱਚ ਹੀ ਬੱਚਿਆਂ ਨੂੰ ਜਿਹੜਾ ਵਾ ਉਹ ਇੱਕ ਚੰਗੀ ਸੰਗਤ 'ਚ ਲਾਉਣ ਦਾ ਕੰਮ ਕਰਦਾ। ਮੈਂ ਇੰਨਾ ਜ਼ਰੂਰ ਕਹਾਂ ਜਿਹੜੇ ਬੱਚੇ ਸਹਿਜ ਪਾਠ ਕਰਦੇ ਨੇ ਉਹ ਜ਼ਿੰਦਗੀ 'ਚ ਕਦੇ ਧੋਖਾ ਨਹੀਂ ਖਾਣਗੇ। ਕਦੇ ਜ਼ਿੰਦਗੀ ਦੇ ਵਿੱਚ ਉਹ ਮਾੜੇ ਰਾਹ 'ਤੇ ਨਹੀਂ ਚੱਲਣਗੇ।
ਹਾਂ। ਨਹੀਂ ਚੱਲਣਗੇ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਕੁੜੀਆਂ ਮੁੰਡੇ ਆ ਉਹ ਹਮੇਸ਼ਾ ਚੰਗੇ ਰਾਹ 'ਤੇ ਚੱਲਣਗੇ ਮਹਾਰਾਜ ਉਹਨਾਂ ਦਾ ਹੱਥ ਫੜ ਕੇ ਰੱਖਣਗੇ ਅਤੇ ਉਹ ਕਦੀ ਜ਼ਿੰਦਗੀ 'ਚ ਧੋਖਾ ਨਹੀਂ ਖਾਣਗੇ।
ਫੜ ਕੇ ਰੱਖਣਾ। ਵਾਹ ਜੀ ਵਾਹ ਬੋਲੇ ਸੋ ਨਿਹਾਲ।
ਇਹ ਤਾਂ ਜ਼ਰੂਰ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅ।